ਦੋਸਤੋ, ਜਦੋਂ ਆਪਾਂ ਸਨਾਤਨ ਤੇ ਗੱਲ ਕਰਨੀ ਸ਼ੁਰੂ ਕੀਤੀ ਆ ਤਾਂ ਆਪਾਂ ਸ਼ੁਰੂਆਤ ਕੀਤੀ ਸੀਗੀ ਰਮਾਇਣ, ਮਹਾਭਾਰਤ ਤੇ ਗੀਤਾ ਦੀਆਂ ਉਹਨਾਂ ਲੈਸਰ ਨੋਨ ਕਹਾਣੀਆਂ ਬਾਰੇ ਦੱਸਣ ਤੋਂ ਜਿਨ੍ਹਾਂ ਬਾਰੇ ਆਪਾਂ ਨੂੰ ਨਾਰਮਲੀ ਨਹੀਂ ਪਤਾ, ਕਿਉਂਕਿ ਜਿਹੜੀ 95% ਪਾਪੂਲੇਸ਼ਨ ਆ ਨਾ, ਚਾਹੇ ਉਹ ਕਿਸੇ ਧਰਮ ਦੀ ਹੋਵੇ, ਜਿਹੜੀ ਇਹਨਾਂ ਸਕ੍ਰਿਪਚਰਸ ਬਾਰੇ ਜਾਣਦੀ ਆ, ਉਹਦੀ ਜਿਹੜੀ ਇਹਨਾਂ ਪ੍ਰਤੀ ਇੰਟਰੋਡਕਸ਼ਨ ਹੋਈ ਆ ਨਾ, ਇੰਟਰੋਡਕਸ਼ਨ ਦਾ ਜ਼ਰੀਆ ਬਣਿਆ ਟੀਵੀ, ਰਾਮਾਨੰਦ ਸਾਗਰ ਹੋਰਾਂ ਦੀ ਪ੍ਰੋਡਕਸ਼ਨ ਚੋਂ ਆਏ ਸੀਰੀਅਲ, ਜਿਨ੍ਹਾਂ ਰਾਹੀਂ ਲੋਕ ਇਹਨਾਂ ਨੂੰ ਜਾਣਨ ਲੱਗੇ ਆ। ਪਰ ਜਦੋਂ ਆਪਾਂ, ਜਿਵੇਂ ਕਹਿੰਦੇ ਹੁੰਦੇ ਨਾ, ਡੈਲਵ ਡੀਪਰ, ਆਪਾਂ ਇਹਦੇ 'ਚ ਡੂੰਘੀ ਚੁੱਭੀ ਮਾਰਦੇ ਆ ਇਹਦਾ ਤਲਾ ਖੋਜਣ ਦੇ ਲਈ। ਦੇਖੋ, ਇਹਦਾ ਤਲਾ ਕੋਈ ਨਹੀਂ, ਥਾਹ ਇਹਦੀ ਕੋਈ ਨਹੀਂ, ਇਹਦੀ ਡੂੰਘਾਈ ਕੋਈ ਨਹੀਂ ਮਾਪ ਸਕਦਾ। ਪਰ ਫਿਰ ਵੀ ਜਦੋਂ ਆਪਾਂ ਉਹਨੂੰ ਮਾਪਣ ਦੇ ਲਈ ਡੂੰਘੇ ਤੋਂ ਡੂੰਘੇ ਉਤਰਦੇ ਜਾਂਦੇ ਹਾਂ, ਤਾਂ ਜਿੰਨਾ ਆਪਾਂ ਡੂੰਘਾ ਉਤਰਦੇ ਹਾਂ, ਓਨਾ ਹੀ ਆਪਾਂ ਉਹ ਤੋਂ ਪ੍ਰਭਾਵਿਤ ਹੋ ਕੇ ਐਜ਼ ਅ ਪਰਸਨ ਆਪਾਂ ਗਰੋ ਕਰਦੇ ਹਾਂ। ਇਹ ਆਪਣੇ ਲਈ ਇਸ ਮਾਮਲੇ ਦੇ ਵਿੱਚ ਹੈਲਪਫੁਲ ਆ। ਹੁਣ ਤੁਸੀਂ Shri Krishna ਨੂੰ ਲੈ ਲਓ, ਇਹ ਗੱਲ ਆਪਾਂ ਸਾਈਡ ਤੇ ਰੱਖ ਦਈਏ ਵੀ ਉਹ ਖੁਦ ਪਰਮ ਪਰਮਾਤਮਾ ਦੇ ਸਰੂਪ ਸੀਗੇ, ਭਗਵਾਨ ਵਿਸ਼ਨੂੰ ਦਾ ਅਵਤਾਰ ਦੇ ਤੌਰ ਤੇ ਜਿਹੜਾ ਦੁਆਪਰ ਯੁੱਗ ਦੇ ਵਿੱਚ ਉਹਨਾਂ ਦੇ ਹਿੱਸੇ ਕੁਛ ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਕਰਨ ਦੇ ਲਈ ਉਹਨਾਂ ਨੇ ਧਰਤੀ 'ਤੇ ਜਨਮ ਲਿਆ। ਪਰ ਦੇਖੋ, ਜਦੋਂ ਮਨੁੱਖੀ ਰੂਪ 'ਚ ਜਨਮ ਹੋ ਗਿਆ ਤਾਂ ਮਨੁੱਖੀ ਜਿਹੜੀਆਂ ਕਠਿਨਾਈਆਂ ਸੀ, ਮੁਸ਼ਕਲਾਂ, ਸਮੱਸਿਆਵਾਂ, ਉਹਨਾਂ ਦਾ ਸਾਹਮਣਾ ਵੀ ਕਰਨਾ ਹੀ ਪੈਣਾ ਸੀ। ਤੇ ਤੁਸੀਂ ਸਟਰਗਲ ਦੇਖ ਲਓ, ਕ੍ਰਿਸ਼ਨਾ ਦੀ ਸਟਰਗਲ ਉਹਨਾਂ ਦੇ ਜਨਮ ਤੋਂ ਵੀ ਪਹਿਲਾਂ ਦੀ ਸ਼ੁਰੂ ਹੋ ਗਈ, ਜਦੋਂ ਉਹਨਾਂ ਦੀ ਮਾਤਾ ਨੇ ਹਜੇ ਕ੍ਰਿਸ਼ਨਾ ਨੂੰ ਕਨਸੀਵ ਹੀ ਕੀਤਾ ਸੀ, ਕਿਉਂਕਿ ਉਹਦੇ ਸਕੇ ਮਾਮੇ ਕੰਸ ਨੂੰ ਆਕਾਸ਼ਬਾਣੀ ਹੋ ਗਈ ਸੀ ਵੀ ਤੇਰੀ ਮੌਤ ਦੀ ਵਜ੍ਹਾ ਤੇਰਾ ਭਾਣਜਾ ਬਣਨਾ, ਤੇ ਉਹਨੇ ਉਹਨੂੰ ਟਾਲਣ ਦੇ ਲਈ ਆਪਦੀ ਹੀ ਭੈਣ ਤੇ ਭਣੋਈਏ ਨੂੰ ਜੇਲ੍ਹ ਦੇ ਵਿੱਚ ਕੈਦ ਕਰਤਾ ਤੇ ਉਹਨਾਂ ਦੇ ਬੱਚਿਆਂ ਨੂੰ ਮਾਰਨਾ ਸ਼ੁਰੂ ਕਰਤਾ ਤਾਂ ਕਿ ਮੈਂ ਕਿਸੇ ਤਰੀਕੇ ਇਹ ਭਵਿੱਖਬਾਣੀ ਨੂੰ ਪੂਰੀ ਹੋਣ ਤੋਂ ਰੋਕ ਲਾਂ। ਤੇ ਫਿਰ ਦੇਖੋ, ਇਹਨਾਂ ਹਾਲਾਤਾਂ ਦੇ ਵਿੱਚ Shri Krishna ਨੇ ਜਨਮ ਲਿਆ। ਜੋ ਉਹਨਾਂ ਦਾ ਇਸ ਦੁਨੀਆ ਤੇ ਪਰਪਸ ਸੀਗਾ ਆਉਣ ਦਾ, ਉਹ ਆਪਦਾ ਪਰਪਸ ਨਿਭਾਇਆ। ਸ਼ਾਸਕ ਵਜੋਂ ਦੇਖ ਲਓ, Shri Krishna ਨੇ ਉਹਨਾਂ ਸਮਿਆਂ ਦੇ ਵਿੱਚ, ਕਿਉਂਕਿ ਇਹ ਯਦੁਵੰਸ਼ੀ ਆ, ਯਾਦਵ, ਤੇ ਯਾਦਵ ਨੂੰ ਨਾ ਪਹਿਲਾਂ ਤੋਂ ਹੀ ਲੈ ਕੇ ਹੁਣ ਤੱਕ ਇੱਕ ਨੀਵੀਂ ਜਾਤ 'ਚ ਰੱਖਿਆ ਜਾਂਦਾ। ਯਾਰ, ਉਹ ਸਮੇਂ ਹਨਾ ਵੈਦਿਕ ਕਾਲ ਦੇ, ਜਦੋਂ ਜਿਹੜਾ ਵਰਨ ਸਿਸਟਮ ਸੀਗਾ ਇਹ ਬਹੁਤ ਜ਼ਿਆਦਾ ਮਜ਼ਬੂਤ ਸੀ, ਜਿਹਦੇ ਨਾਲ ਛੇੜਛਾੜ ਕਰਨੀ ਪੋਸੀਬਲ ਨਹੀਂ ਸੀ। ਇਹਦੇ ਨਾਲ ਛੇੜਛਾੜ ਕਰਕੇ ਹੀ ਤਾਂ ਕਰਨ ਨੂੰ ਪਰਸ਼ੂਰਾਮ ਭਗਵਾਨ ਕੋਲੋਂ ਸਰਾਪ ਲੈਣਾ ਪਿਆ ਸੀਗਾ। ਤੇ ਜਦੋਂ ਹੁਣ ਆਪਣੀ ਇਸ ਮਾਮਲੇ ਦੇ ਵਿੱਚ ਇੱਥੇ ਗੱਲ ਆ ਜਾਂਦੀ ਆ ਤਾਂ Shri Krishna ਨੇ ਜਿਵੇਂ ਸ਼ਾਸਕ ਬਣੇ, ਰੂਲ ਕੀਤਾ ਐਜ਼ ਅ ਐਮਪਰਰ, ਇਹਨਾਂ ਦੀ ਸ਼ਖਸੀਅਤ ਦਾ ਪੱਖ ਨਿਕਲਦਾ। ਫਿਰ ਤੁਸੀਂ ਉਹਨਾਂ ਨੂੰ ਇੱਕ ਬਹੁਤ ਤਕੜੇ ਰਣਨੀਤੀਵਾਨ ਦੇ ਤੌਰ ਤੇ ਦੇਖ ਸਕਦੇ ਆ, ਇੱਕ ਬਹੁਤ ਤਕੜੇ ਟੈਕਟੀਸ਼ੀਅਨ, ਕਿਉਂਕਿ ਜਿੰਨਾ ਚਿਰ ਜਰਾਸੰਧ ਜਿਉਂਦਾ ਸੀ ਓਨਾ ਚਿਰ ਯਦੁਵੰਸ਼ੀਆਂ ਦੀ ਕਿੰਗਡਮ ਨੂੰ ਸੁੱਖ ਸ਼ਾਂਤੀ ਨਾਲ ਪ੍ਰੋਸਪਰ ਕਰਨ ਦਾ ਸਮਾਂ ਨਹੀਂ ਮਿਲਦਾ ਸੀ, ਕਿਉਂਕਿ ਉਹ ਇਹਨਾਂ ਦਾ ਇੰਨਾ ਜ਼ਿਆਦਾ ਸਖਤ ਵਿਰੋਧੀ ਸੀ ਵੀ ਜਿੰਨਾ ਚਿਰ ਉਹਦਾ ਵੱਧ ਨਹੀਂ ਹੁੰਦਾ, ਉਨਾ ਚਿਰ ਇਹਨਾਂ ਦੇ ਦਰਮਿਆਨ ਟਸਲ ਚੱਲਦੀ ਹੋਈ ਜਾਣੀ ਸੀ। ਦੇਖੋ ਕਿੱਡੀ ਤਕੜੀ ਰਣਨੀਤੀ ਵਰਤੀ ਆ ਵੀ ਮਥੁਰਾ ਉੱਤਰ ਪ੍ਰਦੇਸ਼ ਤੋਂ ਚੱਕ ਕੇ ਆਪਦਾ ਬਣਿਆ ਤਣਿਆ ਸਿਸਟਮ ਸਾਰਾ ਗੁਜਰਾਤ ਦਵਾਰਕਾ ਦੇ ਵਿੱਚ ਜਾ ਕੇ ਆਪਦੀ ਅੰਪਾਇਰ ਖੜ੍ਹੀ ਕੀਤੀ, ਉਹਨੂੰ ਰਾਜਧਾਨੀ ਬਣਾਇਆ ਤੇ ਜਦੋਂ ਜਰਾਸੰਧ ਦੇ ਮਰਨ ਦਾ ਟਾਈਮ ਆਇਆ ਤੇ ਉਹਨੂੰ ਆਪਦੇ ਭਗਤ ਭੀਮ ਦੇ ਕੋਲੋਂ ਮਰਵਾ ਵੀ ਦਿੱਤਾ। ਤੇ ਫਿਰ ਤੁਸੀਂ ਇਹਨਾਂ ਨੂੰ ਇੱਕ ਵਾਰੀਅਰ ਦੇ ਤੌਰ ਤੇ ਦੇਖੋ, ਇੱਕ ਯੋਧੇ ਦੇ ਤੌਰ ਤੇ। ਉਹ ਸਮਾਂ ਜਦੋਂ ਜਿਹੜੀ ਸ਼ਸਤਰ ਵਿੱਦਿਆ ਹੁੰਦੀ ਸੀ, ਉਹਨੂੰ ਉਹ ਸ਼ਸਤਰ ਵਿੱਦਿਆ ਲੈਣ ਦਾ ਜਿਹੜਾ ਹੱਕ ਸੀ ਉਹ ਇਕੱਲੇ ਕਸ਼ੱਤਰੀ ਦਾ ਹੁੰਦਾ ਸੀ, ਕਸ਼ੱਤਰੀ ਦਾ, ਜਿਹਨੇ ਕਿ ਉਹ ਸ਼ਸਤਰ ਵਿੱਦਿਆ ਦੇ ਨਾਲ ਇੱਕ ਰਾਜਾ ਬਣ ਕੇ ਰੂਲਰ ਦੇ ਤੌਰ ਤੇ ਇਸ ਸਾਰੇ ਵੈਦਿਕ ਸਿਸਟਮ ਦੀ ਰਾਖੀ ਕਰਨੀ ਆ। ਉਹ ਸਿਸਟਮ ਦੇ ਵਿੱਚੋਂ ਨਿਕਲ ਕੇ ਇੱਕ ਵਾਰੀਅਰ ਬਣਨਾ ਤੇ ਆਪਦਾ ਗਰਾਊਂਡ ਹੋਲਡ ਕਰਨਾ। ਜਿਵੇਂ ਨਾ ਜਦੋਂ ਸ਼੍ਰੀ ਕ੍ਰਿਸ਼ਨਾ ਨੇ ਇੱਕ ਰਾਜੇ ਵਜੋਂ ਗੱਦੀ ਸਾਂਭੀ ਆ ਤੇ ਆਪਦੀ ਇੱਕ ਅੰਪਾਇਰ ਖੜ੍ਹੀ ਕੀਤੀ, ਤਾਂ ਵਿੱਚ ਕੁਛ ਬੜੇ ਲੋਕ ਇਹੋ ਜਿਹੇ ਸੀ ਜਿਹੜੇ ਨਹੀਂ ਬਰਦਾਸ਼ਤ ਕਰ ਪਾ ਰਹੇ ਸੀ, ਯਾਰ ਵੀ ਇਹ ਕੀ ਹੋ ਗਿਆ, ਇਹ ਨਹੀਂ ਹੋ ਸਕਦਾ, ਇਹ ਤਾਂ ਜੱਗੋਂ ਤੇਰ੍ਹਵੀਂ ਗੱਲ ਆ ਵੀ ਕਸ਼ੱਤਰੀ ਤੋਂ ਬਿਨਾਂ ਕੋਈ ਹੋਰ ਰਾਜਾ ਬਣ ਜੇ। ਤੇ ਭਰੀ ਸਭਾ ਦੇ ਵਿੱਚ ਹੋਰ ਗੱਲਾਂ ਦੇ ਬਹਾਨੇ ਵੀ ਬਣ ਗਏ ਤੇ ਸਭ ਤੋਂ ਮੁੱਖ ਖਾਰ ਇਸ ਗੱਲ ਦੀ ਰੱਖ ਕੇ ਸ਼ਿਸ਼ੂਪਾਲ ਨੇ ਸ਼੍ਰੀ ਕ੍ਰਿਸ਼ਨ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ। ਉਹ ਭਰੀ ਸਭਾ ਜਿਹੜੀ ਕਿ ਨਾ ਇੱਕ ਗੱਲਬਾਤ ਰੱਖਣ ਦਾ, ਆਪਦਾ ਪੱਖ ਰੱਖਣ ਦਾ ਇੱਕ ਬਹੁਤ ਜ਼ਿਆਦਾ ਸੇਫ ਸਪੌਟ ਆ, ਜਿੱਥੇ ਸਾਰਿਆਂ ਨੂੰ ਆਪਦੀ ਗੱਲ ਕਰਨ ਦਾ ਮੌਕਾ ਮਿਲਦਾ, ਤੇ ਉੱਥੇ ਯਾਰ ਸ਼ਸਤਰ ਕੱਢਣਾ ਤਾਂ ਕੀ, ਸ਼ਸਤਰ ਲਿਜਾਣਾ ਹੀ ਉੱਥੇ ਵਰਜਿਤ ਆ, ਕਿਉਂਕਿ ਉਹਨੂੰ ਇਸ ਤਰੀਕੇ ਦੇ ਨਾਲ ਆਪਦੇ ਮਨ ਦੇ ਵਿਚਾਰ ਰੱਖਣ ਦੇ ਲਈ ਇੱਕ ਸੈਕਰਡ ਪਲੇਸ, ਇੱਕ ਪਵਿੱਤਰ ਥਾਂ ਮੰਨਿਆ ਜਾਂਦਾ। ਪਰ ਉੱਥੇ ਇਹਨਾਂ ਨੇ ਸਾਰੇ ਕਾਨੂੰਨ ਤੋੜੇ। ਜਦੋਂ ਕਿਸੇ ਨਿਯਮ ਕਾਨੂੰਨ ਦੀ ਪਰਵਾਹ ਕੀਤੇ ਤੋਂ ਬਿਨਾਂ ਸ਼ਿਸ਼ੂਪਾਲ ਹੱਦ ਤੋਂ ਅੱਗੇ ਵਧਿਆ ਤਾਂ ਇੱਕ ਸੁਦਰਸ਼ਨ ਚੱਕਰ ਨਿਕਲਿਆ ਤੇ ਉਹਦੀ ਬਿਹੈਡਿੰਗ ਹੋ ਗਈ। ਤੇ ਦੂਰਦਰਸ਼ਤਾ ਦੇਖੋ ਤੁਸੀਂ, ਦੂਰਦਰਸ਼ਤਾ ਇਸ ਤਰੀਕੇ ਦੀ ਸੀ ਵੀ ਬਹੁਤ ਸਾਲ ਪਹਿਲਾਂ, ਦਹਾਕੇ ਪਹਿਲਾਂ ਹੀ ਇਹਨਾਂ ਨੇ ਇਹ ਜੱਜਮੈਂਟ ਲਾ ਲਈ ਸੀ ਵੀ ਕੌਰਵਾਂ ਤੇ ਪਾਂਡਵਾਂ ਦਾ ਬਣਨਾ ਕੀ ਆ, ਅਖੀਰ ਦੇ ਵਿੱਚ ਆ ਇਹਨਾਂ ਦਾ ਨਤੀਜਾ ਨਿਕਲੂਗਾ। ਤੇ ਜਿਹੜਾ ਇਹਨਾਂ ਦੇ ਵੱਡੇ ਭਰਾ ਸੀ ਸ਼੍ਰੀ ਬਲਰਾਮ, ਜਿਹਨਾਂ ਨੂੰ ਇਹ ਦਾਊ ਬਈਆ ਕਹਿੰਦੇ ਸੀ, ਦੇਖੋ ਕ੍ਰਿਸ਼ਨਾ ਦੀ ਜਿਹੜਾ ਲਗਾਵ ਸੀ ਉਹ ਅਰਜਨ ਦੇ ਨਾਲ ਸੀ ਤੇ ਸ਼੍ਰੀ ਬਲਰਾਮ ਦਾ ਲਗਾਅ ਸੀਗਾ ਦੁਰਯੋਧਨ ਦੇ ਨਾਲ, ਕਿਉਂਕਿ ਉਹ ਸੀਗਾ ਉਹਨਾਂ ਦਾ ਚੇਲਾ, ਉਹ ਤੋਂ ਬੜੇ ਖੁਸ਼ ਸੀ। ਉਹਦਾ ਨਾਂ ਵੀ ਦੁਰਯੋਧਨ, ਜਿਹਦਾ ਕਿ ਮਤਲਬ ਅਜੇਤੂ ਨਿਕਲਦਾ, ਇਨਵਿੰਸੀਬਲ, ਬਲਰਾਮ ਨੇ ਹੀ ਰੱਖਿਆ ਸੀ। ਤੇ ਬਲਰਾਮ ਚਾਹੁੰਦੇ ਸੀ ਵੀ ਸਾਡੀ ਭੈਣ ਸੁਭੱਦਰਾ ਦਾ ਵਿਆਹ ਦੁਰਯੋਧਨ ਦੇ ਨਾਲ ਹੋ ਜੇ, ਤੇ ਜੇ ਦੁਰਯੋਧਨ ਦੇ ਨਾਲ ਸੁਭੱਦਰਾ ਦਾ ਵਿਆਹ ਹੋ ਜਾਂਦਾ ਤਾਂ ਅਖੀਰ ਤੇ ਜਾ ਕੇ ਜਦੋਂ ਕੌਤਕ ਵਰਤਣਾ ਸੀ, ਗੀਤਾ ਉਚਾਰਨੀ ਸੀ, ਮਹਾਭਾਰਤ ਹੋਣੀ ਸੀ, ਤਾਂ ਉੱਥੇ ਨਾ ਪਾਂਡਵਾਂ ਦੇ ਲਈ ਇਹ ਇੱਕ ਬਹੁਤ ਵੱਡੀ ਸਮੱਸਿਆ ਦਾ ਸਬੱਬ ਬਣ ਜਾਣਾ ਸੀਗਾ। ਕਿਉਂਕਿ ਠੀਕ ਆ, Shri Krishna ਨੇ ਤਾਂ ਅਰਜਨ ਦੀ ਤਰਫੋਂ ਹੀ ਲੜਨਾ ਸੀ, ਪਰ ਖੂਨ ਦਾ ਮਸਲਾ ਹੋਣ ਕਰਕੇ ਸ਼੍ਰੀ ਬਲਰਾਮ ਨੇ ਦੁਰਯੋਧਨ ਦੇ ਪੱਖ ਵੱਲੋਂ ਹੀ ਲੜਨਾ ਸੀ ਤੇ ਜਿਹੜੇ ਪੱਖ ਦੇ ਵਿੱਚ ਸ਼੍ਰੀ ਬਲਰਾਮ ਖੜ੍ਹੇ ਆ, ਉਹਨੂੰ ਹਰਾਉਣਾ ਇੰਪੋਸੀਬਲ ਸੀ। ਕੁਲੀਨ ਸਮਾਜ ਜਿਹੜੇ ਜਿੱਥੋਂ ਦੇ ਉੱਥੇ ਅਹੁਦੇਦਾਰ ਸੀਗੇ, ਸੱਤਾਧਾਰੀ ਸੀ, ਉਹ ਆਪਦੇ ਤੋਂ ਛੋਟੀ ਜਾਤ ਦੇ ਬੰਦੇ ਨੂੰ ਯਾਰ ਰਾਜ ਗੱਦੀ ਤੇ ਤਾਂ ਕੀ, ਉਹ ਰਾਜ ਦਰਬਾਰ ਦੇ ਵਿੱਚ ਨਾ ਇੱਕ ਦਰਬਾਰੀ ਵਾਲੀ ਛੋਟੇ ਜਿਹਾ ਜਿਹੜਾ ਉੱਥੇ ਕੁਰਸੀ ਲੱਗੀ ਹੁੰਦੀ ਆ, ਉਹਦੇ ਬੈਠਣ ਦੇ ਹਾਮੀ ਵੀ ਹੈ ਨਹੀਂ ਸੀ। ਉਹਨਾਂ ਨੇ ਉਸ ਇੱਕ ਛੋਟੀ ਜਾਤ ਦੇ ਇਨਸਾਨ ਨੂੰ ਬਾਅਦ 'ਚੋਂ ਰੱਬ ਮੰਨਿਆ, ਭਗਵਾਨ ਮੰਨਿਆ, ਪੂਜਾ ਕੀਤੀ। ਚਲੋ ਬੇਸ਼ੱਕ ਇਹ ਚੀਜ਼ਾਂ ਪਹਿਲਾਂ ਤੋਂ ਤੈਅ ਸੀਗੀਆਂ, ਇਹ ਰੱਬ ਦੀ ਲੀਲਾ ਹੀ ਸੀਗੀ ਪਰਮਾਤਮਾ ਦੀ, ਇਹ ਸਾਰਾ ਕੁਝ ਕਰਨਾ ਸੀ। ਪਰ ਜਿਵੇਂ ਇਹ ਗੀਤਾ 'ਚ ਦੱਸਦੇ ਆ, ਉਪਦੇਸ਼ ਦਿੰਦੇ ਆ, ਹਨਾ, ਧਰਮ ਵੀ ਜੇ ਬੰਦੇ ਦਾ ਧਰਮ ਆ। ਅੱਜ ਕੱਲ੍ਹ ਆਪਾਂ ਧਰਮ ਤੋਂ ਮੀਨਿੰਗ ਲੈਂਦੇ ਆ ਮਜ਼ਹਬ, ਰਿਲੀਜਨ, ਪਰ ਉਹਨਾਂ ਸਮਿਆਂ ਦੇ ਵਿੱਚ ਧਰਮ ਦਾ ਮਤਲਬ ਸੀ ਤੁਹਾਡੀ ਡਿਊਟੀ, ਤੁਹਾਡਾ ਕਰਤੱਵ, ਠੀਕ ਆ। ਜਦੋਂ ਤੁਸੀਂ ਇੱਕ ਕੋਈ ਖਾਸ ਪਰਪਸ ਦੇ ਲਈ ਧਰਤੀ ਦੇ ਉੱਤੇ ਅਵਤਾਰ ਦੇ ਰੂਪ ਦੇ ਵਿੱਚ ਜਨਮ ਲੈ ਲਿਆ, ਮਨੁੱਖੀ ਰੂਪ ਦੇ ਵਿੱਚ ਆ ਗਏ, ਤਾਂ ਤੁਹਾਨੂੰ ਉਦੋਂ ਫਿਰ ਮਨੁੱਖੀ ਰੂਪ 'ਚ ਜਿਹੜੀਆਂ ਹੋਰ ਲੋਕਾਂ ਨੂੰ ਐਡਵਾਂਟੇਜਸ, ਡਿਸਐਡਵਾਂਟੇਜਸ ਹੁੰਦੀਆਂ, merits, demerits, plus points, minus points, ਉਹਨਾਂ ਸਾਰਿਆਂ ਦਾ ਸਾਹਮਣਾ ਕਰਨਾ ਪੈਣਾ ਸੀ। ਤੇ ਉਹਨਾਂ ਸਾਰਿਆਂ ਦਾ ਸਾਹਮਣਾ ਕਰਦੇ ਹੋਏ ਇਹ ਜਾ ਕੇ ਉਹਨਾਂ ਦੇ ਭਗਵਾਨ ਅਖਵਾਏ, ਠੀਕ ਆ। ਉਹਨਾਂ ਲੋਕਾਂ ਨੇ ਇਹਨਾਂ ਦੀ ਪੂਜਾ ਕੀਤੀ। ਤੇ ਫਿਰ ਜਿਹੜੇ ਲੋਕਾਂ ਨੇ ਟੀਵੀ ਦੇਖਿਆ ਵਗੈਰਾ, ਹਨਾ, ਉਹਨਾਂ ਦੀ ਇਹਨਾਂ ਪ੍ਰਤੀ ਨੌਲੇਜ ਆ ਕੇ ਮਹਾਭਾਰਤ ਦੇ ਯੁੱਧ ਤੇ ਸਮਾਪਤ ਹੋ ਜਾਂਦੀ ਹੈ। ਇਦੋਂ ਬਾਅਦ ਆਪਾਂ ਗੱਲ ਇਉਂ ਸ਼ੁਰੂ ਕਰਦੇ ਹਾਂ ਵੀ Shri Krishna ਦੀ ਉਹਨਾਂ ਨੇ ਸਰੀਰ ਕਿਵੇਂ ਤਿਆਗਿਆ, ਉਹ ਫਿਰ ਜਿਹੜਾ ਇਹ ਮਾਤ ਲੋਕ ਇਹਨੂੰ ਤਿਆਗ ਕੇ ਗਏ ਕਿਵੇਂ। ਤਾਂ ਉਹਦਾ ਕਾਰਨ ਤਾਂ ਪਹਿਲਾਂ ਤਾਂ ਇੱਥੋਂ ਬਣ ਜਾਂਦਾ ਵੀ ਜਦੋਂ ਕੌਰਵਾਂ ਦਾ ਸਾਰਾ ਵਿਨਾਸ਼ ਹੀ ਹੋ ਗਿਆ, ਕੋਈ ਬਚਿਆ ਹੀ ਨਾ, ਤਾਂ ਜਿਹੜੀ ਇੱਥੇ ਕੌਰਵਾਂ ਦੀ ਮਾਂ ਸੀ ਗੰਧਾਰੀ, ਉਹਨੇ ਸਰਾਪ ਦੇ ਦਿੱਤਾ ਸੀਗਾ Shri Krishna ਨੂੰ ਵੀ ਜੇ ਤੁਸੀਂ ਚਾਹੁੰਦੇ ਤਾਂ ਇਹ ਸਾਰਾ ਖੂਨ ਖਰਾਬਾ ਰੋਕ ਸਕਦਾ ਸੀ, ਪਰ ਤੁਸੀਂ ਇਹਨੂੰ ਰੋਕਣਾ ਚਾਹਿਆ ਨਹੀਂ ਗਾ, ਤੁਸੀਂ ਇਹਨੂੰ ਹੋਣ ਦਿੱਤਾ। ਤੇ ਜਿਵੇਂ ਮੇਰਾ ਵਿਨਾਸ਼ ਹੋ ਗਿਆ ਨਾ, ਕੋਈ ਸਾਡਾ ਨਾਂ ਲੈਣ ਵਾਲਾ ਨਹੀਂ ਬਚਿਆ ਪਰਿਵਾਰ ਦੇ ਵਿੱਚ, ਰਹਿਣਾ ਤੁਹਾਡੇ ਵੀ ਨਹੀਂ ਕੋਈ ਦੀਵਾ ਲਾਉਣ ਜੋਗਰਾ। ਇਹ ਗੱਲ ਦੇ ਸੁਣ ਕੇ ਉਹਨਾਂ ਨੇ ਹੋਰ ਕੁਛ ਨਹੀਂ ਕਿਹਾ, ਨਾ ਕੋਈ ਗੁੱਸਾ ਕੀਤਾ ਨਾ ਪਛਤਾਵਾ। ਉਹਨਾਂ ਨੇ ਸਿਰ ਝੁਕਾ ਕੇ ਤਥਾਸਤੂ ਕਹਿਤਾ ਵੀ ਜਿਵੇਂ ਮਾਤਾ ਤੂੰ ਕਿਹਾ ਨਾ, ਬਿਲਕੁਲ ਉਵੇਂ ਹੀ ਹੋਊਗਾ। ਤੇ ਫਿਰ ਕਹਾਣੀ ਜਾ ਕੇ 36 ਸਾਲ ਬਾਅਦ ਨਿਕਲਦੀ ਆ। ਮੰਨਿਆ ਇਹ ਜਾਂਦਾ, ਦੇਖੋ ਮੈਂ ਕੋਈ ਉਹ ਤਾਂ ਹੈ ਨਹੀਂ ਗਾ, ਹਨਾ, ਆਪਾਂ ਕਹਿ ਲਈਏ ਐਸਟਰੋਨੋਮਰ ਜਾਂ ਕੁਛ ਵੀ ਜਿਹੜਾ ਗ੍ਰਹਿ ਨਕਸ਼ਤਰਾਂ ਦੀ ਦਿਸ਼ਾ ਦੁਸ਼ਾ ਦੇਖ ਕੇ ਇੱਕ ਟਾਈਮ ਪੀਰੀਅਡ ਤੈਅ ਕਰ ਲੇ ਵੀ ਤਾਰੇ ਉਦੋਂ ਇਸ ਸਰੂਪ ਦੇ ਵਿੱਚ ਸੀਗੇ, ਇਸ ਪੋਜੀਸ਼ਨ 'ਤੇ ਸੀਗੇ, ਜਿਹੜਾ ਉਹ ਸਕ੍ਰਿਪਚਰ 'ਚ ਲਿਖਿਆ ਤੇ ਅੱਜ ਇੱਥੇ ਆ, ਤੇ ਉਸ ਹਿਸਾਬ ਦੇ ਨਾਲ ਇਹਨਾਂ ਦਾ ਜੀਵਨ ਕਾਲ ਜਾਂ ਇਹਨਾਂ ਦੀ ਮੌਤ ਦਾ ਸਮਾਂ ਆਹ ਪਾਰਟੀਕੂਲਰ ਦਿਨ, ਸਾਲ, ਇਹ ਮਹੀਨਾ ਬਣਦਾ। ਤਾਂ ਗੱਲ ਉਦੋਂ ਇਉਂ ਹੋਈ ਵੀ ਇੱਕ ਨਾ ਬੜਾ ਮਸ਼ਹੂਰ ਰਿਸ਼ੀ ਹੋਇਆ, ਰਿਸ਼ੀ ਦੁਰਵਾਸਾ।
ਦੁਰਵਾਸਾ, ਵਾਸੇ ਦਾ ਮਤਲਬ ਹੁੰਦਾ ਵਾਸ, ਦੁਰਵਾਸਾ ਮਤਲਬ ਕਿ ਜਿਹੜੇ ਬੰਦੇ ਦੇ ਨਾਲ ਰਹਿਣਾ ਹੀ ਬੇਹੱਦ ਮੁਸ਼ਕਲ ਹੋਵੇ, ਉਹਦੇ ਵਿੱਚ ਗੁੱਸਾ ਹੀ ਇੰਨਾ ਹੋਵੇ, ਉਹ ਤਾਂ ਕਰਕੇ ਉਹਨਾਂ ਦਾ ਨਾਂ ਦੁਰਵਾਸਾ ਪੈ ਗਿਆ। ਤੇ ਇਹ ਰਿਸ਼ੀ ਨਾ ਸਰਾਪ ਦੇਣ ਵਾਸਤੇ ਮਸ਼ਹੂਰ ਸੀਗੇ। ਜਦੋਂ ਇਹ ਸ਼੍ਰੀ ਕ੍ਰਿਸ਼ਨ ਦੇ ਰਾਜ 'ਚ ਗਏ, ਇਹਨਾਂ ਦੀ ਕਿੰਗਡਮ ਦੇ ਵਿੱਚ, ਤਾਂ ਜਿਹੜੇ ਅੱਗੇ ਇਹਨਾਂ ਦਾ ਕੁੜਮ ਕਬੀਲਾ ਸੀਗਾ, ਇਹਨਾਂ ਦੇ ਯਾਦਵ, ਉਹਨਾਂ ਦੇ ਬੱਚੇ ਖੇਡਦੇ ਫਿਰਦੇ ਸੀ ਤੇ ਉਹਨਾਂ ਚੌੜ ਪਏ ਵੇ। ਉਹਨਾਂ ਨੇ ਇੱਕ ਨਾ ਬੱਠਲ ਢਿੱਡ ਨਾਲ ਬੰਨ੍ਹ ਕੇ ਉਹਦੇ ਉੱਪਰੋਂ ਦੀ ਕੱਪੜਾ ਪਾ ਕੇ, ਜਿਵੇਂ ਇੱਕ ਕੋਈ ਔਰਤ ਪ੍ਰੈਗਨੈਂਸੀ ਦਰਮਿਆਨ ਹੁੰਦੀ ਆ, ਤਾਂ ਇਹ ਰਿਸ਼ੀ ਦੁਰਵਾਸਾ ਦੇ ਕੋਲੇ ਜਾ ਵੜੇ ਤੇ ਉਹਨੂੰ ਪੁੱਛਣ ਲੱਗ ਪਏ, ਛੇੜਨ ਲੱਗ ਪਏ ਵੀ ਰਿਸ਼ੀ, ਤੂੰ ਇੰਨਾ ਤਕੜਾ ਰਿਸ਼ੀ ਆ, ਤੈਨੂੰ ਭਵਿੱਖ ਜਾਣਦਾ, ਤੂੰ ਦੱਸ ਇਹਦੇ ਤੋਂ ਕੀ ਪੈਦਾ ਹੋਊਗਾ? ਦੁਰਵਾਸਾ ਰਿਸ਼ੀ ਨੇ ਕਾਫੀ ਸਮਾਂ ਤਾਂ ਇਹਨੂੰ ਟਾਲੀ ਰੱਖਿਆ, ਪਰ ਜਦੋਂ ਪਾਣੀ ਸਿਰੋਂ ਵਗ ਗਿਆ ਤਾਂ ਉਹਨਾਂ ਨੇ ਗੁੱਸੇ 'ਚ ਕਹਿ ਤਾ ਵੀ ਇਹ ਤੋਂ ਜੋ ਕੁਝ ਪੈਦਾ ਹੋਊਗਾ ਨਾ, ਉਹ ਯਦੂਵੰਸ਼ੀਆਂ ਦਾ ਕਾਲ ਪੈਦਾ ਹੋਊਗਾ। ਤੇ ਜਦੋਂ ਇਹ ਗੱਲ ਸ਼੍ਰੀ ਕ੍ਰਿਸ਼ਨ ਤੱਕ ਪਹੁੰਚੀ ਤੇ ਚਲੋ ਠੀਕ ਆ, ਇਹ ਉਹਨਾਂ ਨੂੰ ਵੀ ਪਤਾ ਸੀ ਵੀ ਮੇਰੇ ਜੀਵਨ ਕਾਲ ਦੀ ਸਮਾਪਤੀ ਕਿਵੇਂ ਹੋਣੀ ਆ, ਪਰ ਇਹਨਾਂ ਦਾ ਇੱਕ ਆਪਦੀ ਪਰਜਾ ਪ੍ਰਤੀ ਜਾਂ ਆਪਦੇ ਕਬੀਲੇ ਪ੍ਰਤੀ ਵੀ ਧਰਮ ਸੀਗਾ ਵੀ ਉਹਦੀ ਰੱਖਿਆ ਕਰਨੀ ਆ। ਤਾਂ ਉਹਨਾਂ ਨੇ ਹੁਕਮ ਦਿੱਤਾ ਵੀ ਤੁਸੀਂ ਨਾ ਬੱਠਲ ਘਸਾਉਣ ਲੱਗ ਪਓ। ਤੇ ਮਤਲਬ ਕਿ ਇੱਕ ਬਹੁਤ ਵੱਡੇ ਭਾਂਡੇ ਤੋਂ ਨਾ ਜਿੱਡੀ ਤੀਰ ਦੀ ਨੋਕ ਹੁੰਦੀ ਆ, ਉਹ ਘਸਾ ਘਸਾ ਕੇ ਓਨਾ ਕੁ ਰਹਿ ਗਿਆ। ਉਹਦਾ ਸਿੱਟ ਤਾ ਸਮੁੰਦਰ ਦੇ ਵਿੱਚ, ਤੇ ਜਿਹੜਾ ਉਹ ਬੂਰਾ ਇਕੱਠਾ ਹੋਇਆ ਸੀ ਉਹਦੇ ਘਸਾਉਣ ਨਾਲ, ਉਹ ਰੇਤੇ ਤੇ ਸਿੱਟਤਾ। ਉਹ ਹੁਣ ਕਹਾਣੀ ਇਹ ਬਣਦੀ ਹੈ ਵੀ ਜਿਹੜਾ ਉਹ ਉੱਥੇ ਘਸਾ ਕੇ ਲੋਹਾ ਸਿੱਟਿਆ ਸੀ ਨਾ, ਉਹਦੇ 'ਚੋਂ ਜਿਹੜਾ ਸਰਕੰਡਾ ਪੈਦਾ ਹੋਇਆ ਉਹ ਲੋਹੇ ਦਾ ਸੀਗਾ, ਉਹ ਫੌਲਾਦ ਦਾ ਸੀ। ਤੇ ਯਦੂਵੰਸ਼ੀ ਜਦੋਂ ਲੜਦੇ ਲੜਦੇ ਉਹ ਦਰਿਆ ਦੇ ਕੰਢੇ ਪਹੁੰਚੇ, ਰੇਤੇ ਦੇ ਸਰਕੰਡੇ 'ਚ, ਤੇ ਜਦੋਂ ਉਹਨਾਂ ਦੇ ਕੋਈ ਤੀਰ ਕਮਾਨ ਯੂਜ਼ਲੈਸ ਹੋ ਗਏ, ਤਲਵਾਰਾਂ ਟੁੱਟ ਗਈਆਂ ਲੜਦੇ ਭਿੜਦਿਆਂ ਦੀਆਂ, ਤਾਂ ਉਹਨਾਂ ਨੇ ਨਾ ਉੱਥੋਂ ਫੌਲਾਦ ਦੇ ਕਾਨੇ ਤੋੜ ਲਏ ਤਿੱਖੇ, ਤੇ ਇਹਦੇ ਨਾਲ ਹੀ ਇੱਕ ਦੂਜੇ ਨੂੰ ਕਤਲ ਕਰਕੇ ਯਦੂਵੰਸ਼ੀਆਂ ਦਾ ਜਿਹੜਾ ਉਹਨਾਂ ਨੇ ਆਪ ਹੀ ਵਿਨਾਸ਼ ਕਰਤਾ। ਤੇ ਉਹ ਫਿਰ ਜਿਹੜਾ ਉਹ ਟੋਟਾ ਸੀਗਾ ਮੈਟਲ ਦਾ, ਉਹਦੀ ਸਟੋਰੀ ਆਉਣ ਨਿਕਲੀ ਵੀ ਜਦੋਂ ਉਹ ਸਮੁੰਦਰ ਦੇ ਵਿੱਚ ਸਿੱਟਿਆ, ਉਹ ਕਿਸੇ ਮੱਛੀ ਨੇ ਖਾ ਲਿਆ। ਉਹ ਮੱਛੀ ਜਦੋਂ ਸ਼ਿਕਾਰੀ ਨੇ ਫੜੀ, ਉਹਨੂੰ ਚੀਰਿਆ, ਉਹ ਵਿੱਚੋਂ ਮੈਟਲ ਨਿਕਲਿਆ ਆ ਤੇ ਉਹਨੇ ਉਹਨੂੰ ਥੋੜ੍ਹਾ ਤਿੱਖਾ ਕਰਕੇ ਆਪਦੇ ਤੀਰ ਤੇ ਲਾਇਆ। ਉਦੋਂ ਤੱਕ Shri Krishna ਦੀ ਉਮਰ, ਮੈਂ ਜਿਵੇਂ ਹੁਣ ਹੀ ਗੂਗਲ ਕੀਤਾ ਸੀਗਾ, ਉਹਦੇ ਤੇ ਲਿਖਿਆ ਆਉਂਦਾ 125 ਸਾਲ 7 ਮਹੀਨੇ, ਮਤਲਬ ਕਿ 75 ਸਾਲ ਤੋਂ ਪਲੱਸ ਹੋਣ ਕਰਕੇ ਉਹਨਾਂ ਦਾ ਇਹ ਵਾਨਪ੍ਰਸਥ ਵਾਲਾ ਸਮਾਂ ਲੰਘ ਕੇ ਉਹ ਇੱਕ ਤਰੀਕੇ ਦੇ ਨਾਲ ਬਨਵਾਸ ਵਾਲੇ ਸਮੇਂ ਦੇ ਵਿੱਚ ਦਾਖਲ ਹੋ ਚੁੱਕੇ ਸੀ ਤੇ ਜੰਗਲ ਦੇ ਵਿੱਚ ਭਗਤੀ ਕਰਨ ਲੱਗ ਪਏ। ਉਹ ਭਗਤੀ ਇੰਨੀ ਲੰਮੀ ਚੱਲੀ ਵੀ ਜਿਹੜਾ ਬਾਕੀ ਸਰੀਰ ਤਾਂ ਸੀ ਉਹ ਨਾ ਜਿਵੇਂ ਇੱਕ ਸਿਉਂਕ ਦਾ ਘਰ ਹੁੰਦਾ, ਉਹਦੇ ਨਾਲ ਢਕਿਆ ਗਿਆ ਤੇ ਉਹਨਾਂ ਦੀ ਸੱਜੀ ਲੱਤ ਖੱਬੀ ਤੇ ਰੱਖੀ ਸੀ ਤੇ ਥੋੜ੍ਹਾ ਜਿਹਾ ਅੰਗੂਠਾ ਵਿਜ਼ੀਬਲ ਸੀਗਾ।
ਇੱਕ ਸ਼ਿਕਾਰੀ ਸੀ ਜਰ ਨਾਂ ਦਾ, ਉਹ ਜਦੋਂ ਸ਼ਿਕਾਰ ਖੇਡਦਾ ਖੇਡਦਾ ਹਿਰਨ ਦਾ ਜੰਗਲ 'ਚ ਉਸ ਪਾਸੇ ਆ ਗਿਆ ਤੇ ਉਹਨੇ ਜਦੋਂ ਗੂਠਾ ਹਿਲਦਾ ਦਿਸਿਆ ਨਾ ਝਾੜੀਆਂ ਤੋਂ ਪਾਰ ਦੂਜੇ ਪਾਸਿਓਂ, ਉਹਨੂੰ ਇਉਂ ਲੱਗਿਆ ਵੀ ਕੋਈ ਹਿਰਨ ਨੇ ਹਿਲਜੁਲ ਕੀਤੀ, ਉਹਨੇ ਤੀਰ ਚਲਾਤਾ। ਉਹ ਤੀਰ ਇਹਨਾਂ ਦੇ ਗੂਠੇ ਤੇ ਲੱਗਿਆ ਤੇ ਉਹੀ ਤੀਰ ਅੱਗੇ ਜਾ ਕੇ ਸ਼੍ਰੀ ਕ੍ਰਿਸ਼ਨਾ ਦੀ ਮੌਤ ਦੀ ਵਜ੍ਹਾ ਬਣਿਆ। ਜਦੋਂ ਉਹਨੂੰ ਸ਼ਿਕਾਰੀ ਜਰ ਨੂੰ ਪਤਾ ਲੱਗਿਆ ਵੀ ਮੈਥੋਂ ਆਹ ਕੰਮ ਹੋ ਗਿਆ, ਤਾਂ ਉਹਨੇ ਨਾ ਬਹੁਤ ਪਛਤਾਵਾ ਕੀਤਾ। ਤਾਂ ਭਗਵਾਨ ਕ੍ਰਿਸ਼ਨ ਨੇ ਕਿਹਾ ਵੀ ਦੇਖ, ਤੈਨੂੰ ਪਛਤਾਉਣ ਦੀ ਕੋਈ ਲੋੜ ਨਹੀਂ ਹੈ। ਇਹ ਉਹੀ ਕੁਝ ਹੋਇਆ ਜੋ ਡੈਸਟਨੀ ਸੀ, ਜੋ ਫੇਟ ਸੀ, ਜੋ ਵਿਧ ਮਾਤਾ ਨੇ ਲਿਖਿਆ ਸੀ। ਤੇਰਾ ਇੱਥੇ ਇਹ ਰੋਲ ਨਿਭਾਉਣਾ ਲਿਖਿਆ ਹੋਇਆ ਸੀ, ਇਹ ਹੋਣਾ ਹੀ ਸੀ ਤੇ ਤੂੰ ਆਪਦਾ ਰੋਲ ਨਿਭਾਉਣ ਹੀ ਆਇਆ। ਤੇ ਬਾਕੀ ਇੱਕ ਮੇਰੇ ਸਿਰ ਤੇ ਤੇਰਾ ਕਰਜ਼ਾ ਸੀ। ਜਦੋਂ ਮੈਂ ਪਿਛਲੀ ਵਾਰੀ ਮਨੁੱਖੀ ਰੂਪ ਦੇ ਵਿੱਚ ਆਇਆ, ਰਾਮ ਦੇ ਵਿੱਚ, ਸ਼੍ਰੀ ਰਾਮ ਦੇ ਰੂਪ 'ਚ, ਤਾਂ ਉਦੋਂ ਮੇਰੇ ਹੱਥੋਂ ਤੇਰਾ ਵਧ ਹੋਇਆ ਸੀਗਾ ਤੇ ਤੂੰ ਉਹਨਾਂ ਸਮਿਆਂ ਦੇ ਵਿੱਚ ਵਾਨਰ ਰਾਜ ਬਾਲੀ ਸੀ। ਮੇਰੇ ਸਿਰ ਤੇ ਕਰਜ਼ਾ ਸੀ ਤੇਰਾ, ਮੈਂ ਤੇਰਾ ਦੇਣ ਦੇਣਾ ਸੀ, ਤੇਰੀ ਜਾਨ ਲਈ ਸੀ ਤੇ ਹਿਸਾਬ ਬਰਾਬਰ ਕਰਨ ਦੇ ਲਈ ਜਾਨ ਦੇਣੀ ਪੈਣੀ ਸੀ। ਤੇ ਤਾਂ ਤ੍ਰੇਤਾ ਯੁੱਗ ਦੇ ਵਿੱਚ ਤੇਰੀ ਬਾਲੀ ਦੇ ਰੂਪ ਦੇ ਵਿੱਚ ਜਾਨ ਲਈ ਤੇ ਹੁਣ ਦੁਆਪਰ ਯੁੱਗ ਦੇ ਵਿੱਚ ਮੈਂ ਸ਼੍ਰੀ ਕ੍ਰਿਸ਼ਨਾ ਦੇ ਤੌਰ ਤੇ ਤੇਰੇ ਹੱਥੋਂ ਸਰੀਰ ਤਿਆਗ ਕੇ ਤੈਨੂੰ ਜਾਨ ਦੇ ਕੇ ਮੈਂ ਆਪਦਾ ਕਰਜ਼ਾ ਉਤਾਰ ਰਿਹਾ। ਤੇ ਗੱਲ ਸਾਰੀ ਆ ਕੇ ਮੁੱਕਦੀ ਹੈ ਯੁੱਗਾਂ ਤੇ। ਜਿਵੇਂ ਸਾਰੇ ਸਰਕਲ ਦੀ ਸ਼ੁਰੂਆਤ ਹੋ ਜਾਂਦੀ ਆ ਸਤਯੁਗ ਤੋਂ, ਤਾਂ ਸਤਯੁਗ ਦੇ ਵਿੱਚ ਬੰਦੇ ਦੀ ਉਮਰ 1 ਲੱਖ ਸਾਲ ਮੰਨੀ ਜਾਂਦੀ ਆ। ਤੇ ਇਹਦੇ 'ਚ ਨਾ ਬੰਦੇ ਦੀ ਜਿਹੜੀ ਆਤਮਾ ਸੀ, ਉਹਦਾ ਪਰਮਾਤਮਾ ਦੇ ਨਾਲ ਸਿੱਧਾ ਕਨੈਕਸ਼ਨ ਸੀ। ਉਹ ਇਸ ਲੈਵਲ ਤੇ ਇਨਲਾਈਟਨਡ ਸੀਗਾ ਕਿ ਉਹਨੂੰ ਆਪਾਂ ਧਰਤੀ ਤੇ ਗੋਡ ਦੇ ਰੂਪ ਦੇ ਵਿੱਚ ਵਿਚਰਦਾ ਹੀ ਵਰਤ ਸਕਦੇ ਹਾਂ, ਕਿਉਂਕਿ ਉਹਦੇ ਤੇ ਪਰਮਾਤਮਾ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਸੀਗਾ। ਉਦੋਂ ਧਰਮ ਤੇ ਕਰਮ ਹੀ ਦੁਨੀਆ ਤੇ ਇੰਨਾ ਜ਼ਿਆਦਾ ਸੀ ਵੀ ਉਹ ਆ ਕੇ ਰੱਬ ਦੇ ਰੂਪ ਦੇ ਵਿੱਚ ਹੀ ਵਿਚਰਦੇ ਸੀ। ਇਸ ਤੋਂ ਬਾਅਦ ਆ ਗਿਆ ਤ੍ਰੇਤਾ ਯੁੱਗ, ਜਿਹਦੇ ਵਿੱਚ ਆ ਕੇ ਬੰਦੇ ਦੀ ਉਮਰ ਤੇ, ਇਹਦੀਆਂ ਆਦਤਾਂ ਤੇ ਜਾਂ ਇਹਦੀਆਂ ਖੂਬੀਆਂ ਖਾਮੀਆਂ, ਜੋ ਕੁਛ ਇਹਦੀਆਂ ਐਡਵਾਂਟੇਜ ਸੀ, ਉਹਨਾਂ ਤੇ ਗੱਲ ਆ ਗਈ ਵੀ ਉਦੋਂ ਪਾਪ ਵਧਣ ਕਰਕੇ ਉਮਰ ਘਟ ਕੇ ਹੋ ਗਈ 10,000 ਸਾਲ। ਤੇ ਉਦੋਂ ਕਨੈਕਸ਼ਨ ਤਾਂ ਸੀ ਇਹਨਾਂ ਦਾ, ਪਰ ਉਹਨਾਂ ਦੀ ਆਪਦੀ ਇਕੱਲੀ ਰੂਹ ਦੇ ਨਾਲ ਕਨੈਕਸ਼ਨ ਸੀ, ਉਹਨਾਂ ਦਾ ਕਨੈਕਸ਼ਨ ਪਰਮਾਤਮਾ ਦੇ ਨਾਲ ਨਹੀਂ ਜੁੜ ਸਕਿਆ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਉਹ ਐਨਲਾਈਟਨਡ ਬੀਇੰਗ ਤਾਂ ਸੀਗੇ, ਜਦੋਂ ਉਹ ਆਪਦੀ ਆਤਮਾ ਨਾਲ ਜੁੜੇ ਹੋਏ, ਉਹਨਾਂ ਨੂੰ ਸਾਰੇ ਕਾਸੇ ਬਾਰੇ ਟੋਟਲ ਨੌਲੇਜ ਸੀ, ਪਰ ਉਹ ਇੰਨੇ ਕੁ ਲੈਵਲ ਤੇ ਵੀ ਹੈ ਨਹੀਂ ਸੀ ਵੀ ਉਹਨਾਂ ਦਾ ਸਿੱਧਾ ਜੋੜ ਪਰਮਾਤਮਾ ਨਾਲ ਮਿਲਿਆ ਹੋਵੇ। ਉਦੋਂ ਬਾਅਦ ਤੀਜਾ ਯੁੱਗ ਆ ਜਾਂਦਾ ਦੁਆਪਰ ਯੁੱਗ, ਜਿੱਥੇ ਪਾਪ ਦਾ ਬੋਲਬਾਲਾ ਹੋਰ ਜ਼ਿਆਦਾ ਹੋਇਆ ਤੇ ਬੰਦੇ ਦੀ ਉਮਰ ਰਹਿ ਗਈ ਘਟ ਕੇ 1000 ਸਾਲ। ਇਹ ਉਹ ਸਮਾਂ ਸੀਗਾ ਵੀ ਚਲੋ ਪਾਪ ਤਾਂ ਇੱਥੇ ਬੇਸ਼ੱਕ ਵੱਧ ਗਿਆ, ਪਰ ਇੰਨਾ ਕੁ ਧਰਮ ਕਰਮ ਤੋਂ ਦੁਨੀਆ ਤੇ ਹੈਗਾ ਸੀ ਵੀ ਇਹਨਾਂ ਲੋਕਾਂ ਦੇ ਵਿੱਚ ਹੀ, ਆਮ ਲੋਕਾਂ ਦੇ ਵਿੱਚ ਹੀ ਗੋਡ ਸੀ, ਜਿਹੜੇ ਡੈਮੀ ਗੋਡ ਸੀਗੇ, ਉਹ ਮਨੁੱਖੀ ਰੂਪ ਦੇ ਵਿੱਚ ਆਮ ਵਿਚਰਦੇ ਸੀ। ਤੇ ਅਖੀਰ ਤੇ ਆ ਜਾਂਦਾ ਕਲਯੁੱਗ। ਜਿਵੇਂ ਆਪਾਂ ਇਹਨੂੰ ਵੰਡਣਾ ਹੋਵੇ ਨਾ ਅੱਜ ਕੱਲ੍ਹ ਦੇ ਮਾਪਦੰਡ ਦੇ ਵਿੱਚ, ਪਹਿਲਾਂ ਗੋਲਡਨ ਏਜ ਆ ਗਈ, ਫਿਰ ਸਿਲਵਰ ਏਜ ਆ ਗਈ, ਫਿਰ ਦੁਆਪਰ ਵਾਲੀ ਆਇਰਨ ਏਜ ਆ ਗਈ, ਤੇ ਕਲਯੁੱਗ ਦੇ ਵਿੱਚ ਆਪਾਂ ਆ ਗਏ ਸਟੋਨ ਏਜ ਦੇ ਵਿੱਚ। ਮਤਲਬ ਕਿ ਇੱਥੇ ਆ ਕੇ ਪਾਪ ਇੰਨਾ ਜ਼ਿਆਦਾ ਵੱਧ ਗਿਆ ਕਿ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਰਿਹਾ।
ਕਲਯੁੱਗ ਦਾ ਮਕਸਦ ਹੀ ਇੱਕ ਰਹਿ ਗਿਆ, ਸਿਰਫ ਕੇਓਸ ਤੇ ਡਿਸਟਰਕਸ਼ਨ। ਇੱਥੇ ਤਾਂ ਇਹ ਹੋ ਗਿਆ ਵੀ ਲੱਖਾਂ ਸਾਲਾਂ ਬਾਅਦ ਪ੍ਰਭੂ ਵਿਸ਼ਨੂੰ ਦੇ ਅਵਤਾਰ ਦਾ ਜਨਮ ਹੋਣਾ ਕਲਕੀ ਦੇ ਰੂਪ ਦੇ ਵਿੱਚ, ਜਿਹਨੇ ਇਸ ਦੁਨੀਆ ਦਾ ਪਾਰ ਉਤਾਰਾ ਕਰਨਾ, ਤੇ ਨਹੀਂ ਉਸ ਸਮੇਂ ਬਹੁਤ ਜ਼ਿਆਦਾ ਬੁਰੇ ਹਾਲ ਹੋਣਗੇ। ਸਟੋਨ ਏਜ ਇਸ ਤਰ੍ਹਾਂ ਬਣ ਗਈ ਵੀ ਚਲੋ ਠੀਕ ਆ, ਕੁਛ ਪੁੰਨ ਵਾਲੀਆਂ ਸੱਚੀਆਂ ਸਾਧੂ ਰੂਹਾਂ ਹਜੇ ਵੀ ਹੈਗੀਆਂ, ਪਰ ਇਹ ਲੋਕ ਇੰਨੇ ਕੁ ਜ਼ਿਆਦੇ ਗਿਰ ਗਏ ਹਰ ਚੀਜ਼ ਦੇ ਵਿੱਚ ਹੀ, ਧਰਮ ਕਰਮ ਦੇ ਮਾਮਲੇ 'ਚ, ਆਪਦੇ ਕਿਰਦਾਰ ਦੇ ਮਾਮਲੇ ਦੇ ਵਿੱਚ, ਆਪਦੀ ਟੈਕਨੋਲੋਜੀ, ਇੰਟੈਲੀਜੈਂਸ, ਹਰੇਕ ਮਾਮਲੇ ਦੇ ਵਿੱਚ ਨਾ ਇਸ ਕਲਯੁੱਗ ਦੇ ਵਿੱਚ ਆ ਕੇ ਡਾਊਨਫਾਲ ਹੀ ਹੋਇਆ। ਜਿਵੇਂ ਪਿਛਲੇ ਜਿਹੜੇ ਆਹ ਸੀਗਾ ਆਇਰਨ ਏਜ ਸੀਗੀ, ਜਿਹਦੇ ਵਿੱਚ ਇਹਨਾਂ ਨੇ ਕੁਛ ਚੀਜ਼ਾਂ ਬਣਾਈਆਂ, ਜਿਵੇਂ ਮਿਸਰ ਦੇ ਪਿਰਾਮਿਡ, ਇੰਗਲੈਂਡ ਦਾ ਸਟੋਨਹੈਂਜ, ਤੁਰਕੀ ਦੀ ਗੋਬੈਕਲੀ ਟੇਪੀ। ਇਹ ਮਤਲਬ ਕਿ ਇਸ ਕਲਯੁੱਗ ਦੇ ਵਿੱਚ ਤਾਂ ਰਹਿ ਗਈਆਂ, ਪਰ ਖੁਦ ਆਪਦੇ ਹੱਥੀਂ ਬਣਾਈਆਂ ਹੋਣ ਦੇ ਬਾਵਜੂਦ ਕਲਯੁੱਗ ਦੇ ਮਨੁੱਖ ਨੂੰ ਨਾ ਇਹ ਨਹੀਂ ਸਮਝ ਆਈ, ਨਾ ਉਹਨੂੰ ਇਹ ਚਾਨਣ ਹੋਇਆ ਵੀ ਇਹ ਚੀਜ਼ਾਂ ਜਾਂ ਮੰਦਿਰ ਜਾਂ ਇਹ ਪਲੇਸ ਆਫ ਵਰਸ਼ਿਪਸ ਬਣੀਆਂ, ਇਹ ਕਿਉਂ ਬਣੀਆਂ ਸੀ, ਇਹ ਕਿਹਨੇ ਬਣਾਈਆਂ ਸੀ, ਇਹ ਕਿਸ ਤਰ੍ਹਾਂ ਬਣੀਆਂ ਸੀ, ਇਹਨਾਂ ਦਾ ਪਰਪਸ ਕੀ ਸੀ। ਇਹਨਾਂ ਦੇ ਕੋਲੇ ਸਾਰਾ ਕੁਝ ਪਿਆ, ਪਰ ਇਹਨਾਂ ਦੀ ਅਕਲ ਤੇ ਪਰਦਾ ਪਿਆ ਹੋਇਆ ਤੇ ਉਹ ਪਰਦਾ ਰਹਿਣਾ ਜਦੋਂ ਤੱਕ ਇਸ ਯੁੱਗ ਦਾ ਅੰਤ ਨਹੀਂ ਆ ਜਾਂਦਾ, ਕਿਉਂਕਿ ਇੱਕ ਨਿਰੰਤਰ ਸਾਈਕਲ ਵਾਂਗੂ ਚੱਲਦਾ। ਪਤਾ ਨਹੀਂ ਕਿੰਨੇ ਕੁ ਸਤਯੁਗ ਕਲਯੁਗ ਹੋ ਕੇ ਗੁਜ਼ਰ ਗਏ ਆ ਤੇ ਹੋਰ ਕਿੰਨੇ ਕੁ ਹੋਣੇ ਆ। ਤੇ ਇਹਦੀ ਆਪਾਂ ਨੂੰ ਇੱਕ ਤਸਦੀਕਸ਼ੁਦਾ ਸਨਾਤਨੀ ਐਗਜ਼ਾਮਪਲ ਮਿਲਦੀ ਆ ਵੀ ਜਦੋਂ ਭਗਵਾਨ ਰਾਮ ਦੇ ਆ ਸੰਸਾਰ ਤਿਆਗਣ ਦਾ ਸਮਾਂ ਆ ਗਿਆ, ਤਾਂ ਜਿਹੜਾ ਭਗਵਾਨ ਜਿਹੜੇ ਹਨੂਮਾਨ ਸੀ ਨਾ, ਉਹ ਰਹਿੰਦੇ ਸੀ ਇਹਨਾਂ ਦੀ ਪਰਛਾਈ ਬਣ ਕੇ। ਤਾਂ ਇਹਨਾਂ ਨੇ ਯਮਰਾਜ ਨੂੰ ਕਿਹਾ ਵੀ ਜਿੰਨਾ ਚਿਰ ਹਨੂਮਾਨ ਮੇਰੇ ਕੋਲੇ ਆ, ਓਨਾ ਚਿਰ ਮੇਰਾ ਇੱਥੋਂ ਜਾਣਾ ਪੋਸੀਬਲ ਨਹੀਂਗਾ, ਤੂੰ ਇੱਥੋਂ ਮੈਨੂੰ ਲਿਜਾ ਨਹੀਂ ਸਕਦਾ। ਇਸ ਕਰਕੇ ਆਪਾਂ ਨੂੰ ਕੀ ਹੱਲ ਕਰਨਾ ਪੈਣਾ ਵੀ ਹਨੂਮਾਨ ਕਿਸੇ ਕੰਮ ਦੇ ਲਈ ਪਾਸੇ ਜਾਵੇ ਤੇ ਉਸ ਸਮੇਂ ਦੌਰਾਨ ਮੈਂ ਸਰੀਰ ਤਿਆਗਦਾ। ਤਾਂ ਉਹਨਾਂ ਨੇ ਨਾ ਬਸ ਐਵੇਂ ਕੁਛ ਹੱਥ ਪੈਰ ਜੇ ਮਾਰਦਿਆਂ ਆਪਦੇ ਹੱਥ 'ਚੋਂ ਅੰਗੂਠੀ ਲਾਹੀ ਤੇ ਉਹ ਤਰੇੜ ਵੱਜਦੀ ਥੱਲੇ ਡਿੱਗ ਪਈ ਜਾ ਕੇ ਪਤਾਲ ਲੋਕ ਦੇ ਵਿੱਚ। ਤੇ ਜਦੋਂ ਹਨੂਮਾਨ ਨੂੰ ਅੰਗੂਠੀ ਲੈਣ ਦੇ ਲਈ ਭੇਜਿਆ ਤੇ ਉਹ ਥੱਲੇ ਪਹੁੰਚਿਆ, ਉਹਨੇ ਸ਼ੇਸ਼ਨਾਗ ਨੂੰ ਕਿਹਾ ਵੀ ਮੈਂ ਭਗਵਾਨ ਰਾਮ ਦੀ ਅੰਗੂਠੀ ਲੈਣ ਆਇਆ। ਉਹ ਕਹਿੰਦਾ, ਭਰਾਵਾ, ਜਿਹੜੀਆਂ ਇੱਥੇ ਲੱਖਾਂ ਕਰੋੜਾਂ ਅਰਬਾਂ ਅੰਗੂਠੀਆਂ ਪਈਆਂ, ਇਹਨਾਂ ਚੋਂ ਜਿਹੜੀ ਤੇਰੇ ਟਾਈਮ ਪੀਰੀਅਡ ਵਾਲੇ ਭਗਵਾਨ ਰਾਮ ਦੀ ਆ ਨਾ, ਆਪਦੀ ਸਿਆਣ ਕੇ ਚੱਕ ਲਾ। ਉਹ ਸੋਚਾਂ ਦੇ ਵਿੱਚ ਪੈ ਗਿਆ ਵੀ ਇਹ ਬਣ ਕੀ ਗਿਆ। ਚਲੋ, ਇੰਨੇ ਸਮੇਂ ਦੇ ਵਿੱਚ ਹਨਾ ਹਨੂਮਾਨ ਜੀ ਉੱਥੇ ਥੱਲੇ ਫਸੇ ਪਏ ਸੀਗੇ ਤੇ ਯਮਰਾਜ ਇਹਨਾਂ ਨੂੰ ਸਰੀਰ ਤਿਆਗ ਕਰਨ ਤੋਂ ਬਾਅਦ ਆਪਦੇ ਨਾਲ ਲੈ ਗਏ, ਪਰ ਨਾਲ ਇੰਨੀ ਕਲੈਰਿਟੀ ਵੀ ਦੇਤੀ ਵੀ ਇਹ ਇੱਕ ਵਨ ਆਫ ਚਾਂਸ ਨਹੀਂ ਆ। ਦੁਨੀਆ ਦੇ ਉੱਤੇ ਧਰਮ ਅਧਰਮ ਦਾ ਇਹ ਜਿਹੜੀ ਸਟਰਗਲ ਆ, ਨੇਕੀ ਤੇ ਬਦੀ ਦੀ ਜੰਗ ਆ, ਇਹ ਹੁੰਦੀ ਹੋਈ ਰਹਿਣੀ ਆ। ਤੇ ਪਤਾ ਹੀ ਨਹੀਂ ਕਿੰਨੀਆਂ ਕੁ ਲੱਖਾਂ ਕਰੋੜਾਂ ਰਮਾਇਣ ਹੋ ਚੁੱਕੀਆਂ, ਰਾਮ ਰਾਵਣ ਹੋ ਚੁੱਕੇ ਆ ਤੇ ਅੱਗੇ ਵੀ ਜਾ ਕੇ ਹੋਰ ਹੋਣੇ ਆ। ਸੋ ਦੋਸਤੋ, ਜੇ ਤਾਂ ਤੁਹਾਨੂੰ ਵੀਡੀਓ ਚੰਗੀ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਪੇਜ ਫੋਲੋ ਕਰਿਓ। ਤੇ ਬਾਕੀ ਹਿੰਦੂ ਵੀਰਾਂ ਨੂੰ ਮੇਰੀ ਬੇਨਤੀ ਆ, ਦੇਖੋ ਬਈ ਮੇਰਾ ਇਹ ਪ੍ਰਾਇਮਰੀ ਧਰਮ ਨਹੀਂ ਆ, ਮੈਂ ਸਨਾਤਨ ਦੀ ਇੱਜ਼ਤ ਬਹੁਤ ਕਰਦਾ, ਪਰ ਜੋ ਮੇਰੀ ਅਪਬ੍ਰਿੰਗਿੰਗ ਹੋਈ ਹੈ, ਜਿਸ ਤਰ੍ਹਾਂ ਦੇ ਘਰ 'ਚ, ਮਾਹੌਲ 'ਚ, ਹੈ ਨਾ, ਮੈਨੂੰ ਇਹਨਾਂ ਚੀਜ਼ਾਂ ਦਾ ਫਸਟ ਹੈਂਡ ਪਤਾ ਨਹੀਂ ਸੀ। ਮੈਂ ਇਹਨਾਂ ਗੱਲਾਂ ਨੂੰ ਆਪਦੀ ਰਿਸਰਚ ਦੇ ਨਾਲ ਮੈਂ ਇਹਨਾਂ ਨੂੰ ਜਾਣ ਪਾਇਆ ਤੇ ਇਹਦੇ ਕਰਕੇ ਇਹ ਜ਼ਾਹਰ ਆ ਵੀ ਮੇਰੇ ਕੋਲੋਂ ਕੁਝ ਗਲਤੀਆਂ ਵੀ ਹੋਈਆਂ ਹੋਣਗੀਆਂ, ਕੁਛ ਮੈਂ ਹੋ ਸਕਦਾ ਘਟਨਾਵਾਂ ਗਲਤ ਦੱਸਤੀਆਂ ਹੋਣ, ਨਾਂ ਗਲਤ ਦੱਸਤੇ ਹੋਣ, ਤਾਂ ਪਲੀਜ਼ ਮੈਨੂੰ ਨਾ ਉਹਨਾਂ ਨੂੰ ਦੱਸਿਓ, ਹੈ ਨਾ, ਮੇਰੇ 'ਚ ਸੁਧਾਰ ਕਰਿਓ ਵੀ ਮੈਂ ਕਿੱਥੇ ਜਾ ਕੇ ਗਲਤੀ ਕੀਤੀ ਆ ਤੇ ਅੱਗੇ ਤੋਂ ਆਪਾਂ ਹੋਰ ਵਧੀਆ ਕੰਮ ਕਰਾਂਗੇ। ਉਮੀਦ ਕਰਦਾ ਤੁਹਾਨੂੰ ਚੰਗਾ ਲੱਗੂਗਾ। ਕੱਲ੍ਹ ਨੂੰ ਮਿਲਦੇ ਆਪਾਂ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ। ਸਤਿ ਸ਼੍ਰੀ ਅਕਾਲ।